ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦੂਲਗੜ੍ਹ ਮਾਰਕੀਟ ਕਮੇਟੀ ਦਫ਼ਤਰ ਦੇ ਬਾਹਰ ਖੜ੍ਹੇ ਹਾਂ ਅਸੀਂ। ਜੋ ਆਹ ਟਰਾਲੀਆਂ ਨੇ, ਤਿੰਨ ਟਰੈਕਟਰ ਨੇ, ਦੋ ਮਹਿੰਦਰਾ ਇੰਟਰਾ ਟਰੈਕਟਰ ਨੇ, ਇੱਕ ਸਕਾਊਟ ਹੈ, ਜੋ ਰਾਜਸਥਾਨ ਨੰਬਰ ਹੈ। ਗੰਗਾਨਗਰ ਤੋਂ ਝੋਨਾ ਲੈ ਕੇ ਆਈ ਸੀ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ, ਜੋ ਕੱਲ੍ਹ ਦੇ ਫੜੇ ਹੋਏ ਨੇ। ਹਜੇ ਤੱਕ ਮਾਰਕੀਟ ਕਮੇਟੀ ਨੇ ਕੋਈ ਕਾਰਵਾਈ ਨਹੀਂ ਕੀਤੀ। ਜੋ ਇਹਨਾਂ 'ਤੇ ਕਾਰਵਾਈ ਕਰਵਾਉਣ ਖਾਤਰ ਜੋ ਵੀ ਸੇਠ ਨੇ, ਆੜ੍ਹਤੀਏ ਨੇ ਮੰਗਾਏ ਨੇ, ਸਰਦੂਲਗੜ੍ਹ ਦੇ ਨੇ, ਉਹ 'ਤੇ ਪਰਚਾ ਹੋਵੇ, ਉਹਦਾ ਨਾਂ ਸਾਹਮਣੇ ਆਵੇ। ਅੱਜ ਅਸੀਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਸਰਦੂਲਗੜ੍ਹ ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਹੁਣ ਆਏ ਹੋਏ ਹਾਂ। ਜੋ ਮਾਰਕੀਟ ਕਮੇਟੀ ਵਾਲੇ ਟਾਲ ਮਟੋਲ ਕਰ ਰਹੇ ਨੇ, ਅਸੀਂ ਆੜ੍ਹਤੀਏ ਦਾ ਕਹਿੰਦੇ ਪਤਾ ਲਵਾ ਰਹੇ ਹਾਂ ਵੀ ਕੌਣ ਹੈ, ਕਿਉਂਕਿ ਭਰਾਵੋ ਜੋ ਝੋਨਾ ਲੈ ਕੇ ਆਇਆ ਉਹਨੂੰ ਸਭ ਪਤਾ ਹੈ, ਡਰਾਈਵਰਾਂ ਨੂੰ, ਵੀ ਕਿਹਦਾ ਝੋਨਾ ਕਿੱਥੋਂ ਆਇਆ। ਸੋ ਹੁਣ ਸਰਦੂਲਗੜ੍ਹ ਦੇ ਵਿੱਚ ਆ, ਇਸ ਕਰਕੇ ਭਰਾਵੋ ਸਾਰੇ ਆਪੋ ਆਪਣੇ ਮੰਡੀਆਂ ਦੀ ਗੌਰ ਰੱਖੋ ਵੀ ਬਾਹਰੋਂ ਕੋਈ ਟਰੱਕ, ਟਰਾਲੀਆਂ ਇਸੇ ਤਰ੍ਹਾਂ ਦੀਆਂ ਮੰਡੀਆਂ ਦੇ ਵਿੱਚ ਝੋਨਾ ਤੇ ਨਹੀਂ ਆਉਂਦਾ, ਕਿਉਂਕਿ ਆਪਾਂ ਨੂੰ ਭਰਾਵੋ ਫਿਰ ਖੱਜਲ ਖੁਆਰੀ ਤਾਂ ਵੀ ਆਪਣੇ ਹੋ ਰਹੀ ਹੈ, ਕਿਉਂਕਿ ਝੋਨਾ ਬਾਹਰੋਂ ਸਸਤੇ ਭਾਅ 'ਤੇ ਲਿਆ ਕੇ ਇੱਥੋਂ ਸੇਠ ਉਹ 'ਚੋਂ ਪ੍ਰੋਫਿਟ ਕਮਾ ਰਹੇ ਨੇ। ਸੋ ਅੱਜ ਸਰਦੂਲਗੜ੍ਹ ਤਿੰਨ ਨੌ ਦੋ ਹਜ਼ਾਰ ਪੱਚੀ ਨੂੰ ਦਿਨ ਅੱਜ ਸ਼ੁੱਕਰਵਾਰ ਹੈ। ਅਸੀਂ ਸਰਦੂਲਗੜ੍ਹ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਬਾਹਰ ਆ ਤਿੰਨੋਂ ਟਰਾਲੀਆਂ ਦੇ ਕੋਲੇ ਖੜ੍ਹੇ ਆ। ਹੁਣ ਇਹਨਾਂ 'ਤੇ ਕਾਰਵਾਈ ਕਰਵਾਉਣੀ ਹੈ, ਜੋ ਸੇਠ ਆੜ੍ਹਤੀਆ ਲੈ ਕੇ ਆਇਆ ਉਹ 'ਤੇ ਪਰਚਾ ਕਰਵਾਉਣਾ ਹੈ।